ਲੰਬੇ ਸਮੇਂ ਤੋਂ ਕਿਸਾਨ ਸੰਘਰਸ਼ ਕਰਨ ਦੇ ਵਿੱਚ ਲੱਗਾ ਹੈ। ਤੁਹਾਨੂੰ ਦੱਸ ਦਈਏ ਕਿ ਦਿੱਲੀ ਵੱਲ ਨੂੰ ਰੁਖ ਕੀਤਾ ਗਿਆ, ਵੱਡੀ ਗਿਣਤੀ ਕਿਸਾਨਾਂ ਦੀ ਦਿੱਲੀ ਵੱਲ ਨੂੰ ਰੁਖ ਕਰਦੀ ਪਈ ਹੈ। ਹਰਿਆਣੇ ਦੇ ਬਾਰਡਰਾਂ ਉੱਤੇ ਉਹਨਾਂ ਨੂੰ ਰੋਕ ਦਿੱਤਾ ਗਿਆ, ਪਰ ਉਹਦੇ ਦਰਮਿਆਨ ਇੱਕ ਸੱਦਾ ਹੋਰ ਦਿੱਤਾ ਗਿਆ ਸੀ, ਇੱਕ ਕਾਲ ਹੋਰ ਦਿੱਤੀ ਗਈ ਸੀ ਕਿ ਅੱਜ ਦੇ ਦਿਨ ਰੇਲਵੇ ਟਰੈਕਾਂ ਦੇ ਉੱਤੇ ਕਿਸਾਨ ਜ਼ਰੂਰ ਬੈਠਣਗੇ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਕਾਲ ਦਿੱਤੀ ਗਈ ਸੀ ਤੇ ਇਸ ਵਕਤ ਅਸੀਂ ਅੰਮ੍ਰਿਤਸਰ ਦੇ ਵੱਲਾ ਰੇਲਵੇ ਟਰੈਕ ਦੇ ਉੱਤੇ ਪਹੁੰਚੇ ਹਾਂ। ਇੱਕ ਵਾਰ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਟ੍ਰੇਨਾਂ ਬਿਲਕੁਲ ਬੰਦ ਕਰ ਦਿੱਤੀਆਂ ਗਈਆਂ ਨੇ ਤੇ ਇੱਧਰ ਪਾਸੇ ਦੇਖ ਲਓ, ਕਿਸਾਨ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਪੁਲਿਸ ਦੇ ਪੁਖਤਾ ਇੰਤਜ਼ਾਮ ਨੇ ਤਾਂ ਜੋ ਪੀਸਫੁਲ ਤਰੀਕੇ ਦੇ ਨਾਲ ਇਹ ਪ੍ਰੋਟੈਸਟ ਜਿਹੜਾ ਇਹਨਾਂ ਦਾ ਕਿਸਾਨਾਂ ਦਾ ਹੋ ਸਕੇ। ਤਾਂ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਵੱਲਾ ਦੀ, ਵੱਲਾ ਫਾਟਕ, ਵੱਲਾ ਰੇਲਵੇ ਟਰੈਕ ਦੀ ਅਸੀਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਇੱਕ ਵਾਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਤਸਵੀਰ ਜਿਹੜੀ ਹੈ ਦਰਸਾਉਂਦੀ ਪਈ ਹੈ, ਕਿਸ ਤਰੀਕੇ ਦੇ ਨਾਲ ਇਹ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਲਗਾਤਾਰ ਇੱਥੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਦੇਖੋ, ਉਧਰੋਂ ਢਾਣੀਆਂ ਬਣਾ ਬਣਾ ਕੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਇਹਨਾਂ ਰੇਲਵੇ ਟਰੈਕਾਂ ਦੇ ਵੱਲ ਨੂੰ ਵੱਧਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਦੇ ਪ੍ਰੋਟੈਸਟ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਬਣਾਇਆ ਜਾਵੇ, ਜਿਸ ਵਜ੍ਹਾ ਕਰਕੇ ਪੁਲਿਸ ਵੱਲੋਂ ਵੀ ਇਹਨਾਂ ਦੇ ਨਾਲ ਗੱਲਬਾਤ ਜ਼ਰੂਰ ਕੀਤੀ ਗਈ ਹੈ ਤੇ ਨਾਲ ਦੇ ਨਾਲ ਪੁਲਿਸ ਵੱਲੋਂ ਹਰ ਇੱਕ ਦੇ ਉੱਤੇ ਨਜ਼ਰ ਵੀ ਰੱਖੀ ਜਾ ਰਹੀ ਹੈ ਤਾਂ ਜੋ ਕੋਈ ਸ਼ਰਾਰਤੀ ਅਨਸਰ ਇਸ ਤਰ੍ਹਾਂ ਦੇ ਕੋਈ ਪ੍ਰੋਟੈਸਟ ਦੇ ਵਿੱਚ ਸ਼ਰਾਰਤੀ ਅਨਸਰ ਕੋਈ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਨਾ ਦੇਵੇ ਜਿਹਦੇ ਨਾਲ ਮਾਹੌਲ ਖਰਾਬ ਹੋਵੇ। ਤਾਂ ਇਸ ਕਰਕੇ ਵੀ ਕਿਤੇ ਨਾ ਕਿਤੇ ਪੁਲਿਸ ਦੀ ਜਿਹੜੀ ਟੀਮਾਂ ਨੇ ਉਹ ਲੱਗੀਆਂ ਹੋਈਆਂ ਨੇ। ਫਿਲਹਾਲ ਤੁਸੀਂ ਇਹ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ।
ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ।
ਰਾਖੇ ਸਾਰੇ ਆਵਾਜ਼ ਉਠਾਓ।
ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੇਂਦਰ ਦੀ ਮੋਦੀ ਤੇ ਹਰਿਆਣੇ ਦੀ ਖੱਟਰ ਸਰਕਾਰ ਹਾਏ ਹਾਏ।
ਹਾਏ ਹਾਏ, ਹਾਏ ਹਾਏ।
ਅਤਿਆਚਾਰ ਕਰਨ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜੀਆਂ ਤਿਆਰੀਆਂ ਨੇ ਉਹ ਕਿਸਾਨ ਦੀਆਂ ਜ਼ਰੂਰ ਨਜ਼ਰ ਆ ਰਹੀਆਂ ਨੇ। ਬੀਬੀਆਂ ਕੀ, ਨੌਜਵਾਨ ਕੀ, ਬਜ਼ੁਰਗ ਕੀ, ਹਰ ਕੋਈ ਕਿਤੇ ਨਾ ਕਿਤੇ ਇਹਨਾਂ ਰੇਲਵੇ ਟਰੈਕਾਂ ਦੇ ਉੱਤੇ ਬੈਠਾ ਹੋਇਆ ਜ਼ਰੂਰ ਨਜ਼ਰ ਆ ਰਿਹਾ ਹੈ। ਇਹ ਤਸਵੀਰ ਹੈ ਅੰਮ੍ਰਿਤਸਰ ਦੇ ਵੱਲਾ ਇਲਾਕੇ ਦੀ ਤਸਵੀਰ ਆ। ਗੱਲਬਾਤ ਵੀ ਅਸੀਂ ਜ਼ਰੂਰ ਕਿਸਾਨਾਂ ਦੇ ਨਾਲ ਜ਼ਰੂਰ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਪ੍ਰੋਟੈਸਟ ਜਿਹੜਾ ਅੱਜ ਦਾ ਰਹੇਗਾ, ਆਉਣ ਵਾਲੇ ਸਮੇਂ ਵਿੱਚ ਕੀ ਕੀ ਤਿਆਰੀਆਂ ਨੇ ਤੁਹਾਡੀਆਂ ਰਹਿਣਗੀਆਂ, ਤਾਂ ਉਹ ਵੀ ਕਿਤੇ ਨਾ ਕਿਤੇ ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਫਿਲਹਾਲ ਦੀ ਘੜੀ ਜੇਕਰ ਗੱਲ ਹਰਿਆਣੇ ਦੇ ਬਾਰਡਰਾਂ ਦੀ ਕੀਤੀ ਜਾਵੇ ਤਾਂ ਉੱਥੇ ਕਿਸ ਤਰੀਕੇ ਦਾ ਮਾਹੌਲ ਬਣਿਆ, ਉਹ ਤੋਂ ਕੋਈ ਵੀ ਗੱਲਬਾਤ ਜਿਹੜੇ ਕਿਸਾਨ ਆਗੂ ਨੇ ਇੱਥੇ, ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਕਰਾਂਗੇ। ਫਿਲਹਾਲ ਦੀ ਘੜੀ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਪ੍ਰੋਟੈਸਟ ਕੀਤਾ ਜਾ ਰਿਹਾ ਅੱਜ ਰੇਲਵੇ ਟਰੈਕਾਂ ਦੇ ਉੱਤੇ ਪੂਰੇ ਪੰਜਾਬ ਭਰ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਇਹ ਪੰਜਾਬ ਸਰਕਾਰ ਤੇ ਮੋਦੀ ਦੀ ਸਰਕਾਰ ਨੂੰ ਅਸੀਂ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਕੱਲ ਤੋਂ ਜਿਹੜਾ ਸਾਡੇ ਸਿੰਘੂ ਬਾਰਡਰ, ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦੇ ਉੱਤੇ ਗੋਲੇ ਚਲਾਏ ਜਾ ਰਹੇ ਨੇ, ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਉਹਨਾਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਅਸੀਂ ਉਸ ਚੀਜ਼ ਦੀ ਬਿਲਕੁਲ ਨਿਖੇਧੀ ਕਰਦੇ ਹਾਂ ਤੇ ਪੰਜਾਬ ਸਰਕਾਰ ਤੇ ਉਹਨੂੰ ਮੋਦੀ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਇਹ ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ MSP, ਸਾਡੀ ਹੋਰ ਸਾਡੇ ਜਿਹੜੇ ਕਿਸਾਨਾਂ ਦੇ ਕੇਸ ਪਾਏ ਨੇ, ਬਿਜਲੀ ਐਕਟ 2020 ਜਿਹੜਾ ਉਹ ਰੱਦ ਕੀਤਾ ਜਾਵੇ ਤੇ ਬਸ ਇਹੋ ਜੀ।
ਯਾਨੀ ਕਿ ਜਿੰਨੇ ਕੀ ਮੰਗਾਂ ਨੇ ਜਿਹੜੀਆਂ ਲੰਬੇ ਸਮੇਂ ਤੋਂ, ਉਹ ਕਿਤੇ ਨਾ ਕਿਤੇ ਪੂਰੀਆਂ ਕੀਤੀਆਂ ਜਾਣ, ਜਿਸ ਮੰਗਾਂ ਨੂੰ ਲੈ ਕੇ ਅੱਜ ਇੱਥੇ ਰੇਲਵੇ ਟਰੈਕਾਂ ਦੇ ਉੱਤੇ ਵੀ ਕਿਤੇ ਨਾ ਕਿਤੇ ਕਿਸਾਨ ਜ਼ਰੂਰ ਨਜ਼ਰ ਆ ਰਹੇ ਨੇ। ਤਾਂ ਗੱਲਬਾਤ ਹੋਰ ਵੀ ਵੀਰਾਂ ਦੇ ਨਾਲ ਕਰਾਂਗੇ। ਵੀਰ ਜੀ, ਵੱਡੀ ਗਿਣਤੀ 'ਚ ਕਿਸਾਨ ਹਰ ਜਗ੍ਹਾ ਦੇ ਉੱਤੇ ਨਜ਼ਰ ਆ ਰਹੇ ਨੇ, ਮੰਗ ਨਹੀਂ ਪੂਰੀ ਹੋ ਰਹੀ, ਲੰਬਾ ਸਮਾਂ ਚੱਲਦਾ ਪਿਆ।
ਇਹ ਹਰਿਆਣੇ ਵਾਲੇ ਖੱਟੇ ਨੇ ਆ, ਪਾਕਿਸਤਾਨ ਦਾ ਬਾਰਡਰ ਬਣਾਤਾ। ਇਹਦੇ ਨੂੰ ਇੱਧਰ ਅਸੀਂ ਪਾਕਿਸਤਾਨ ਨੂੰ ਲੰਘਾ ਤੇ ਉਹ ਲੰਘ ਜਾਂਦੇ ਆ, ਉੱਧਰ ਉਹਨਾਂ ਵੇਖੋ ਬੰਦ ਕੀਤਾ।
ਹਾਂ ਹਾਂ,
ਕੋਈ ਗੱਲ ਥੋੜ੍ਹਾ ਦਿੱਲੀ ਨੂੰ ਜਾਂਦੇ ਆ, ਆਪਣੀਆਂ ਮੰਗਾਂ ਮੰਗਣ ਜਾਂਦੇ ਆ। ਇਹ ਖੋ ਉੱਥੇ ਪੱਥਰ ਮਾਰੋ ਤੇ ਗੋਲੇ ਛੱਡੋ ਤੇ ਅਸੀਂ ਕਹੇ ਨਾਨਾ ਤੇ ਖਾਨੀ ਹੁਣੀ, ਅਸੀਂ ਖਾਲੀ ਹੱਥ ਆਏ ਆ, ਅਸੀਂ ਕੋਈ ਨਾਨਾ ਤੇ ਥੋੜ੍ਹਾ ਗਏ ਆ ਉੱਥੇ।
ਅਸੀਂ ਕਿਹੜਾ ਲੜਨਾ ਉੱਥੇ? ਬਿਲਕੁਲ
ਹੁਣ ਕਾਹਨੂੰ ਮੰਨੋ, ਹਰਿਆਣੇ ਵਾਲਾ ਖੱਟੇ ਹੀ ਆਇਆ ਨੂੰ ਆਉਂਦਾ, ਅਸੀਂ ਉਹਨੂੰ ਨਹੀਂ ਲੰਘਣ ਦਿੰਦੇ। ਕੋਈ ਗੱਲ ਥੋੜ੍ਹਾ ਬਣਦੀ ਆ? ਇਹ ਹਿੰਦੁਸਤਾਨ ਆ।
ਬਿਲਕੁਲ ਬਿਲਕੁਲ, ਇਹ ਹਿੰਦੁਸਤਾਨ ਹੈ ਤਾਂ ਹਰ ਇੱਕ ਨੂੰ ਹੱਕ ਹੈ ਆਪਣੀ ਗੱਲ ਰੱਖ ਸਕੇ, ਹਰ ਕੋਈ ਆਪਣੀ ਆਪਣੀ ਗੱਲ ਰੱਖ ਸਕੇ, ਇਹ ਹੱਕ ਸਾਰਿਆਂ ਨੂੰ ਦਿੱਤਾ ਗਿਆ। ਪਰ ਜਿਸ ਤਰੀਕੇ ਦੇ ਨਾਲ ਹਰਿਆਣੇ ਦੇ ਵਿੱਚ ਹੁੰਦਾ ਪਿਆ, ਕਿਤੇ ਨਾ ਕਿਤੇ ਮੁਸ਼ਕਲ ਜ਼ਰੂਰ ਬਣੀ ਹੋਈ ਹੈ ਹਰ ਇੱਕ ਵਾਸਤੇ। ਪਰ ਦੇਖਣਾ ਹੋਏਗਾ ਕਿ ਕਦੋਂ ਤੱਕ ਇਹ ਜਿਹੜਾ ਪ੍ਰੋਟੈਸਟ ਵਾ ਉਹ ਕਿਸ ਤਰੀਕੇ ਦੇ ਨਾਲ ਕੀਤਾ ਜਾਂਦਾ ਹੈ, ਅਗਲੀ ਜਿਹੜੀ ਰਣਨੀਤੀ ਕਿਸਾਨ ਦੀ ਕੀ ਰਹਿੰਦੀ ਹੈ, ਗੱਲਬਾਤ ਸਾਂਝੀ ਕਰਾਂਗੇ। ਵੀਰ ਜੀ, ਬੜੀ ਵੱਡੀ ਗੱਲ ਹੈ, ਦੋ ਗੱਲਾਂ ਸਾਂਝੀਆਂ ਕਰੋ, ਕੀ ਕਹਿਣਾ ਚਾਹੁੰਦੇ ਜੀ? ਅੱਜ ਅਸੀਂ ਇੱਥੇ ਪਹੁੰਚੇ ਹਾਂ ਰੇਲਵੇ ਟਰੈਕ ਦੇ ਉੱਤੇ, ਕੀ ਕਹਿਣਾ ਚਾਹੁੰਦੇ?
ਅਸੀਂ ਜਿਹੜਾ ਕਿਸਾਨਾਂ ਦੀਆਂ ਜਥੇਬੰਦੀਆਂ ਦੇ ਉੱਤੇ ਦਿੱਲੀ ਦੀਆਂ ਰਹਿੰਦੀਆਂ ਮੰਗਾਂ ਨੂੰ ਮਨਾਉਣ ਲਈ ਦਿੱਲੀ ਜਾ ਰਹੀਆਂ, ਉਹਨਾਂ ਤੇ ਜਿਹੜਾ ਅਤਿਆਚਾਰ ਕੀਤਾ ਜਾ ਰਿਹਾ, ਉਹਦੇ ਰੋਸ ਵਜੋਂ ਪੰਜਾਬ ਦੇ ਵਿੱਚ 3 ਘੰਟੇ ਲਈ ਸਾਡੀ ਜਥੇਬੰਦੀ ਵੱਲੋਂ 12 ਤੋਂ 3 ਵਜੇ ਤੱਕ ਰੇਲਾਂ ਜੋੜੀਆਂ ਜਾ ਰਹੀਆਂ ਤੇ ਕੇਂਦਰ ਦੀ ਸਰਕਾਰ ਨੂੰ ਉਤਾੜਨਾ ਕਰਦੇ ਹਾਂ ਵੀ ਜਿਹੜੀਆਂ ਰਹਿੰਦੀਆਂ ਮੰਗਾਂ ਨੇ, ਉਹ ਜਿੰਨਾ ਚਿਰ ਲਾਗੂ ਨਹੀਂ ਹੁੰਦੀਆਂ, ਓਨਾ ਚਿਰ ਇਹ ਸੰਘਰਸ਼ ਕਿਸੇ ਨਾ ਕਿਸੇ ਰੂਪ 'ਚ ਜਾਰੀ ਰਹੂਗਾ।
ਅੱਛਾ, ਲੱਗਦਾ ਹੈ ਕਿ ਹਰਿਆਣੇ ਦੇ ਬਾਰਡਰ ਨੂੰ ਟੱਪ ਸਕਣਗੇ, ਕਿਉਂਕਿ ਬਹੁਤ ਕੜੇ ਪ੍ਰਬੰਧ ਕੀਤੇ ਗਏ ਨੇ ਹਰਿਆਣਾ ਸਰਕਾਰ?
ਵੇਖੋ, ਜੇ ਅੱਗੇ ਆਪਾਂ ਟੱਪ ਕੇ ਗਏ, ਉਦੋਂ ਵੀ ਆਪਾਂ ਹਰਿਆਣੇ 'ਚ ਹੀ ਬੈਠੇ ਹਾਂ। ਗੱਲ ਬਾਰਡਰ ਟੱਪਣ ਦੀ ਨਹੀਂ, ਗੱਲ ਲੋਕਾਂ ਤੱਕ ਆਵਾਜ਼ ਪਹੁੰਚਾਉਣ ਦੀ ਆ, ਪੂਰੇ ਵਰਲਡ 'ਚ ਆਵਾਜ਼ ਪਹੁੰਚਾਉਣ ਦੀ ਆ ਵੀ ਸਾਨੂੰ ਤਕਲੀਫਾਂ ਕੀ ਨੇ, ਅਸੀਂ ਮੰਗਦੇ ਕੀ ਆ। ਉਹ ਸਾਡੀ ਆਵਾਜ਼ ਜਿਹੜੀ ਆ ਅੱਜ ਪੂਰੇ ਪੰਜਾਬ 'ਚੋਂ ਵੀ, ਹਰਿਆਣੇ 'ਚੋਂ ਵੀ, ਬਾਰਡਰਾਂ ਤੋਂ ਵੀ ਉਹ ਲੋਕਾਂ ਤੱਕ ਜਾ ਰਹੀ ਆ। ਸਰਕਾਰ ਦੇ ਭਾਅ ਦੀ ਜਿਹੜੀ ਆ ਬਿਪਤਾ ਉਹ ਬਣੀ ਆ।
ਵੀਰ ਜੀ, ਡਰ ਕਾਹਦਾ ਸਰਕਾਰ ਨੂੰ, ਅੱਗੇ ਕਿਉਂ ਨਹੀਂ ਜਾਣ ਦਿੰਦੇ?
ਸਰਕਾਰ ਲੋਕਾਂ ਦੀ ਚੁਣੀ ਹੋਈ ਆ ਨਾ, ਇਹ ਲੋਕ ਰਾਜ ਆ, ਤਾਂ ਕਰਕੇ ਨਹੀਂ ਜਾਣ ਦਿੰਦੇ। ਉਸ ਤਰ੍ਹਾਂ ਦੇ ਲੋਕ ਰਾਜ ਆ, ਇਹ ਡੰਡੇ ਦਾ ਰਾਜ ਆ, ਜ਼ੋਰ ਆ। ਇਹ ਕਰਕੇ ਲੋਕਾਂ ਨੂੰ ਜਾਣ ਨਹੀਂ ਦਿੰਦੇ, ਲੋਕਾਂ ਦੀ ਗੱਲ ਮੰਗਾਂ ਮੰਨਣ ਦੀ ਬਜਾਏ ਗੱਲ ਸੁਣਨ ਨੂੰ ਤਿਆਰ ਨਹੀਂ। ਇਹ ਕਰਕੇ ਜਿਹੜੀਆਂ ਨੀਤੀਆਂ ਨੇ, WTO ਦੀਆਂ ਨੀਤੀਆਂ ਜਿਹੜੀਆਂ, ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਜਿਹੜੀਆਂ, ਉਹਨਾਂ ਨੂੰ ਜੇ ਲਾਗੂ ਕਰਨਾ ਤੇ ਲੋਕਾਂ ਤੇ ਅਤਿਆਚਾਰ ਕਰਨਾ ਪਊਗਾ। ਇੱਕ ਕਰਕੇ ਇੱਕ ਬੰਨੇ ਲੋਕ ਨੇ, ਇੱਕ ਬੰਨੇ ਉਹ ਕਰੋੜਾਂਪਤੀ ਕੰਪਨੀਆਂ ਨੇ, ਉਹਨਾਂ ਨੂੰ ਖੁਸ਼ ਕਰਨ ਦੇ ਵਾਸਤੇ ਜਿਹੜਾ ਇਹ ਮੂੰਹ ਜਿਹੜਾ ਖੋਲ੍ਹਿਆ ਜਾ ਰਿਹਾ।
ਕਿਸਾਨ ਦੀ ਅਗਲੀ ਰਣਨੀਤੀ ਕੀ ਰਹੇਗੀ?
ਅਗਲੀ ਜੋ ਸੰਯੁਕਤ ਕਿਸਾਨ ਮੋਰਚਾ ਫੈਸਲਾ ਉਹਨੂੰ ਲਾਗੂ ਕਰਾਂਗੇ।
ਤਾਂ ਬਿਲਕੁਲ ਜਿਸ ਤਰੀਕੇ ਨਾਲ ਪੂਰੀ ਸੰਯੁਕਤ ਕਿਸਾਨ ਮੋਰਚਾ ਦੀ ਜਿਹੜੀ ਟੀਮ ਕਹਿਣਗੇ, ਉਸ ਤਰੀਕੇ ਦੇ ਨਾਲ ਅਸੀਂ ਪ੍ਰੋਟੈਸਟ ਵੀ ਕਰਾਂਗੇ, ਉਸ ਤਰੀਕੇ ਦੇ ਨਾਲ ਅਸੀਂ ਅਗਲੀ ਰਣਨੀਤੀ ਵੀ ਰੱਖਾਂਗੇ। ਫਿਲਹਾਲ ਦੀ ਘੜੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪ੍ਰੋਟੈਸਟ ਕੀਤੇ ਜਾ ਰਹੇ ਨੇ ਇਹਨਾਂ ਵੱਲੋਂ, ਕਿਸਾਨ ਆਗੂਆਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਪ੍ਰੋਟੈਸਟ ਕੀਤੇ ਜਾ ਰਹੇ। ਵੱਡੀ ਗੱਲ ਹੈ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਲੰਬਾ ਸਮਾਂ ਹੋ ਚੁੱਕਿਆ ਹੈ ਧਰਨਿਆਂ ਦੇ ਉੱਤੇ, ਅੰਦੋਲਨਾਂ ਦੇ ਉੱਤੇ, ਪਰ ਹਜੇ ਤੱਕ ਸਰਕਾਰ ਵੱਲੋਂ ਕੋਈ ਮੰਗ ਇਹਨਾਂ ਦੀ ਪੂਰੀ ਨਹੀਂ ਕੀਤੀ ਗਈ। ਪਿਛਲੀ ਵਾਰ ਵੀ 13 ਮਹੀਨੇ ਕਰੀਬ ਦਿੱਲੀ ਦੀਆਂ ਸੜਕਾਂ ਉੱਤੇ ਰਹੇ ਸੀ ਕਿਸਾਨ, ਚਾਹੇ ਠੰਡ ਸੀ ਚਾਹੇ ਗਰਮੀ ਸੀ। ਤਾਂ ਇਸ ਵਾਰ ਵੀ ਕਿਤੇ ਨਾ ਕਿਤੇ ਆਪਣੀਆਂ ਮੰਗਾਂ ਨੂੰ ਮਨਾਉਣ ਵਾਸਤੇ ਫਿਰ ਦਿੱਲੀ ਵੱਲ ਨੂੰ ਰੁਖ ਕੀਤਾ ਜਾ ਰਿਹਾ, ਪਰ ਦਿੱਲੀ ਪਹੁੰਚਣ ਤੋਂ ਉਹਨਾਂ ਨੂੰ ਰੋਕਿਆ ਜਾ ਰਿਹਾ, ਜਿਸ ਵਜ੍ਹਾ ਕਰਕੇ ਹਰ ਸ਼ਹਿਰ ਦੇ ਵਿੱਚ, ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਇਸੇ ਤਰੀਕੇ ਨਾਲ ਪ੍ਰੋਟੈਸਟ ਕੀਤਾ ਜਾ ਰਿਹਾ, ਰੇਲਵੇ ਟਰੈਕ ਜਾਮ ਕੀਤੇ ਜਾ ਰਹੇ ਨੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਫਾਸਟਵੇ ਨਿਊਜ਼।